ਇੱਕ ਹੋਰ ਲਾ ਦਵਾਂ ਨਵੀਂ? ਚੱਲ ਇੱਕ ਹੋਰ ਨਵੀਂ ਲਾ ਦਿੰਦਾ।
ਲਾ ਦੋ।
ਲੈ ਬਾਬੇ, ਚੱਲ ਹੁਣ ਤੇਰਾ ਕੰਮ ਰਹਿ ਗਿਆ ਅੱਗੇ।
ਮੇਰਾ ਕੰਮ ਨਹੀਂ।
ਹਾਂ, ਮੇਰੇ ਹੀ ਹੈ ਨਾ।
ਹਜੇ ਨਹੀਂ, ਹਜੇ ਹੁਣ ਇੱਕ ਬੰਦੇ ਦੀ ਲੋੜ ਆ ਹੋਰ।
ਕਰਨ। ਆ ਜਾ ਵੀ ਕਰਨ। ਉੱਥੇ ਬੈਠ, ਬੈਠ, ਆਰਾਮ ਕੋ, ਮਿੱਟੀ ਨਾ ਗਿਰ ਵਿੱਚ।
ਚੱਲ।
ਚੱਕ ਲਾ ਇੱਟ ਹੁਣ, ਐਂ ਲੋਟ ਦੀ ਲਾਈਨ ਤਾਂ।
ਆ ਲੈ, ਐਂ ਇੱਟ ਲਾ ਦੇ।
ਆਹ ਚੱਕ ਲੈ ਨਵੀਂ, ਹਾਂ ਹਾਂ, ਨੰਬਰ ਥੱਲੇ ਨੂੰ।
ਬਰਾਬਰ ਰੱਖ ਕੇ ਆਇਆ।
ਬਸ ਠੀਕ ਹੋ ਲੈ ਇੱਕ ਹੋਰ ਲਾ ਦੇ।
ਚੱਲ, ਖੜ ਜਾ ਫਿਰ। ਹਾਂ, ਤੂੰ ਵੀ।
ਇੱਕ ਹੋਰ ਲਾ ਜਾ। ਉਹ ਵੀ ਰੀਤ ਕਹਿੰਦੀ ਮੈਂ ਵੀ ਲਾਉਣੀ ਆ। ਆ ਜਾ, ਆ ਜਾ, ਤੂੰ ਵੀ ਨਾ ਪਿੱਛੇ ਰਹਿ ਜੀ। ਆ ਜਾ।
ਛੱਡ ਦੇ, ਅੱਜ ਕੰਮ ਸਾਰਿਆਂ ਤੇ।
ਵਾਹਿਗੁਰੂ ਕਹਿ, ਵਾਹਿਗੁਰੂ ਕਹਿ ਦੇ ਨਾਲੇ।
ਵਾਹਿਗੁਰੂ ਕਹਦੇ।
ਰੀਤ, ਨਾਲੇ ਵਾਹਿਗੁਰੂ ਕਹਿ ਦੇ।
ਵਾਹਿਗੁਰੂ।
ਵਾਹਿਗੁਰੂ। ਉਹ ਤਾਂ ਹੱਥ ਜੋੜਨ ਲੱਗੀ।
ਵਾਹਿਗੁਰੂ। ਚਲੋ ਜੀ, ਚਲੋ ਵੀ, ਆ ਜਾ ਬੜੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਜੀ, ਪੋਲਟਰੀ ਫਾਰਮ ਦਾ ਕੰਮ ਚੱਲ ਰਿਹਾ ਜੀ ਮਹਾਰਾਜ ਦੀ ਕਿਰਪਾ ਨਾਲ। ਸੋ ਇੱਧਰ ਮਗਰ ਲੱਗੇ ਵੇ ਜੀ ਅੱਜ, ਆਹ ਲਿਫਾਫਾ ਵੀ ਵਿੱਚ ਇਹ ਗੱਲ ਕੱਟਦਾ ਮੈਂ ਵੀ ਇਹ ਜਿਹੜਾ ਸਾਡੇ ਇੱਥੇ ਲਾਗਲੇ ਪਿੰਡ ਵਿਆਹ ਸੀ ਮੁੰਡੇ ਦਾ, ਬਾਈ ਭੋਗਪੁਰ ਗਿਆ ਸੀ, ਉਹਨਾਂ ਨੇ ਭਾਜੀ ਭੇਜੀ ਹੈ ਜੀ। ਇਹ ਰੀਤੀ ਰਿਵਾਜ ਪੰਜਾਬ ਦੇ ਮਿੱਠੇ ਮਿੱਠੇ ਜੇ। ਸੋ ਸਾਡੇ ਤਾਂ ਮਿੱਠਾ ਖਾਣੇ ਦੀ ਪਾਬੰਦੀ ਹੈ ਘਰ ਦੇ ਵਿੱਚ। ਮੈਂ ਚਲੋ ਇੱਧਰ ਦਾਣੇ ਦਾਣੇ ਪਰ ਮੋਹਰ ਆ, ਇਹਨਾਂ ਨੂੰ ਖਿਲਾ ਦੇਣਾ। ਸੋ ਅੱਜ ਥੋੜ੍ਹਾ ਜਿਹਾ ਸੂਰਜ ਦੇਵਤਾ ਚਮਕਿਆ ਜੀ, ਸਰੀਰ ਖੁੱਲੂਗੇ ਤੇ ਕੰਮ ਵੀ ਖੁੱਲ੍ਹ ਕੇ ਚੱਲੂਗਾ। ਤੇ ਲੱਗੇ ਹੋਏ ਆ ਜੀ ਇੱਧਰ ਬਾਈ ਰਾਹੀਂ ਵਿੱਚੇ ਫੀਤਾ ਫੇਰ ਚੱਕ ਲਿਆ ਅੱਜ, ਪਤਾ ਨਹੀਂ।
ਮਿਲੋ ਜੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ। ਲੱਗੇ ਹੋਏ ਆ ਜੀ ਕੰਮ, ਦੇਖਦੇ ਆ ਹੁਣ ਕਿਆ ਪ੍ਰੋਸੈਸ ਚੱਲਦਾ ਅੱਗੇ। 2-3 ਦਿਨ ਹੋ ਗਏ, ਮਿਸਤਰੀ ਦਾ ਸਾਡਾ ਵਿਹਲਾ ਹੀ ਘੁੰਮੀ ਜਾਂਦਾ ਏ।
ਹੂੰ।
ਮਿਣ ਬਣਾਈ ਨਹੀਂ ਮੁੱਕਦੀ ਮਿਸਤਰੀ ਦੇ, ਤੇ ਚੱਕ ਕੇ ਇੱਧਰ ਨੂੰ ਫੀਤਾ, ਚੱਕ ਇੱਧਰ ਨੂੰ ਫੀਤਾ।
ਲੈ ਵੀ ਆ ਗੁੱਡੂ ਉਰੇ ਨੂੰ।
ਇਹ ਕਹਿੰਦਾ ਕੱਚ ਨਾ ਰਹਿ ਜਾਵੇ, ਕਹਿੰਦਾ ਤੁਸੀਂ ਦੁਨੀਆ ਦੀਨ ਦੁਨੀਆ ਤੱਕ ਕਹਿੰਦਾ ਵੀਡੀਓ ਪਹੁੰਚਾਉਣੀ, ਜੇ ਕਿਤੇ ਕਹਿੰਦਾ ਕੱਲ ਨੂੰ ਕੋਈ ਚੱਕਰ ਹੋ ਗਿਆ,
ਗੁੱਡੂ ਉਰੇ ਆ ਵੜ ਜਾ।
ਹੂੰ।
ਕਹਿੰਦਾ ਵੀ ਔਖਾ ਹੋ ਜਾਊ ਕੰਮ, ਕਹਿੰਦਾ ਇੱਕ ਦਿਹਾੜੀ ਨਾ ਦਿਓ, ਐਂ ਕਹਿਤਾ ਮਿਸਤਰੀ ਨੇ।
ਹੂੰ।
ਹਾਂ ਮਿਸਤਰੀ,
ਹਾਂ ਮੈਂ
ਦਿਹਾੜੀਆਂ ਰੋਜ਼ ਕਰੀ ਦੀਆਂ ਦਿਹਾੜੀਆਂ, ਕਿਆ ਦਿਹਾੜੀਆਂ ਰੋਜ਼ ਕਰਦੇ ਨੇ।
ਉਹ ਨਹੀਂ ਦੱਬਦੇ ਤੇਰੀ ਦਿਹਾੜੀ।
ਸਾਰੀ ਉਮਰ ਇੰਨੀ ਹੋ ਗਈ। ਸਨ 71 ਦਾ ਰੋਪੜ ਜ਼ਿਲ੍ਹੇ 'ਚ, ਰੂਪਨਗਰ ਜ਼ਿਲ੍ਹੇ 'ਚ ਕੰਮ ਕਰਦਾ ਮੈਂ
ਆਏ
ਹਾਂ ਹੁਣ ਹਾਂ
ਸਨ 71 ਤੌਲੇ ਵਾਰ ਆ ਗਏ।
ਨਹੀਂ ਫਿਰ ਮਿਣਤੀ 10 ਵਾਰ ਕਾਹਤੇ ਕਰਦੇ ਆਪਾਂ?
ਬਾਰ ਬਾਰ ਨਹੀਂ, ਇਹ ਇੱਕ ਵਾਰ ਚੈੱਕ ਹੋਣੀ ਆ ਗੁਣੀਆਂ। ਹੁਣ
ਅੱਛਾ,
ਹਾਂ।
ਹੋ ਗਿਆ, ਹੁਣ ਲੈ ਰੱਖ ਦੀ ਇੱਟ। ਆ ਫੜ ਜੀ ਗੁੱਡੂ ਇੱਥੇ।
ਮੈਂ ਰੱਖਾਂ ਇੱਟਾਂ ਹੁਣ?
ਨਾ ਤੇਰੇ ਤੇ ਰਖਾ ਲੈਂਦੇ ਆ, ਰੱਖ।
ਚੱਲ ਠੀਕ ਆ, ਹੁਣ ਮੇਰਾ ਪੁੱਤ ਰੱਖੂਗਾ ਉਹ ਦੇਖ।
ਨਾ
ਇੱਥੇ ਇੱਥੇ ਕਰ।
ਕਰਨ ਵੀਰ ਜੈਸ ਆ, ਵਾਹਿਗੁਰੂ ਵਾਹਿਗੁਰੂ ਕਰ।
ਵਾਹਿਗੁਰੂ।
ਚੱਲ ਜੀ, ਉੱਪਰ ਚੱਕ ਲਈ ਮਾੜੀ ਜਿਹੀ।
ਹਾਂ, ਜਿਹੜੀਆਂ ਅਸੀਂ ਪਾਪਾ ਜੀ ਦੇ ਇੱਟਾਂ ਰਖਾਈਆਂ ਦੀਆਂ ਤੁਸੀਂ ਗਾਇਬ ਕਰਤੀਆਂ ਇੱਧਰ ਉੱਧਰ।
ਬੁਲਾ ਵੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਵਾਹਿਗੁਰੂ ਜੀ, ਦੁਬਾਰਾ ਫੇਰ ਕਰ ਦੋ, ਵਾਹਿਗੁਰੂ ਕਰ ਦੋ।
ਹਾਂ, ਨਾਲ ਲੱਗਦਾ। ਉੱਪਰ ਚੱਕ ਲੈ ਮਾੜੀ।
ਸਤਿ ਸ਼੍ਰੀ ਅਕਾਲ ਜੀ।
ਇੱਟ ਇੱਟ ਹੋਰ ਰੱਖ ਲੈ ਉੱਪਰ, ਪਹਿਲੇ ਪਰ ਰੱਖ ਲੈ।
ਪਾਪਾ ਜੀ ਬੈਠੇ ਜੀ ਆਪਣੀ ਡਿਊਟੀ ਪਰ ਨਿਗਰਾਨੀ 'ਚ। ਮੈਂ ਯਾਰ ਪਾਪਾ ਜੀ,
ਨਿਗਰਾਨੀ ਦਾ ਕੰਮ ਤਾਂ ਹੁੰਦਾ ਹੀ ਆ ਭਾਈ, ਫਿਰ ਇੱਥੇ ਗੌਰ ਤਾਂ ਦੇਖਣੀ ਪੈਂਦੀ ਕੰਮ ਦੀ।
ਮੈਂ ਯਾਰ ਪਾਪਾ ਜੀ ਦਾ ਬਸ ਨਿਗਰਾਨੀ ਰੱਖਣ ਜੋਗੇ ਹੀ, ਸਾਨੂੰ ਪਤਾ ਤਾਂ ਕੁਛ ਨਹੀਂ ਲੱਗਦਾ ਹੈਗਾ।
ਪਤਾ ਹੀ ਤਾਂ ਦੇਖਣ ਵਾਲਿਆਂ 'ਚ ਹੈ।
ਅਸੀਂ ਤਾਂ ਗੁਣੀਆਂ ਕਰਨੇ, ਗੁਣੀਆਂ ਕਰਨੇ 'ਚ ਤਾਂ ਬਾਈ ਦੀ ਦਿਮਾਗ ਚੱਲਦਾ, ਸਾਨੂੰ ਨਹੀਂ ਪਤਾ ਲੱਗਦਾ ਕੁਛ ਵੀ।
ਸਾਨੂੰ ਤਾਂ ਆਪਣਾ ਭਾਈ ਦੇਖਭਾਲ ਆ ਸਾਡੀ ਤਾਂ।
ਹਾਂ, ਤੇ ਇੱਧਰ ਡੀਸੀ ਬਾਈ ਵੀ ਆਇਆ ਬਾਈ ਜੀ ਹਾਜ਼ਰੀ ਭਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਈ ਅੱਜ ਤਾਂ ਧੁੱਪ ਨਿਕਲੀ ਹੈ ਨਾ।
ਧੁੱਪ ਬਾਬੇ ਨਾਨਕ ਦੀ ਕਿਰਪਾ ਨਾਲ ਨਿਕਲ ਗਈ, ਵਧੀਆ ਹੋ ਗਿਆ।
ਹਾਂ ਚੱਲ ਵਧੀਆ ਹੋ ਗਿਆ। ਤੇ ਇੱਧਰ ਚੱਲ ਰਿਹਾ ਜੀ ਕੰਮ। ਆਹ ਕੱਢਤੇ ਮਿਸਤਰੀ ਨੇ, ਮਾਰ ਤੇ ਠਮਕੇ ਜਾਂ ਕਿਆ ਕਹਿੰਦੇ ਇਹਨੂੰ ਮਿਸਤਰੀ?
ਲਓ ਜੀ, ਛੱਡ ਦੋ ਬਸ।
ਹਾਂ
ਮੈਂ ਗੋਡੀ ਛੱਡ ਦੇ।
ਬਾ ਹੋ ਗਿਆ।
ਹਾਂ, ਹੋ ਗਿਆ। ਲਓ ਜੀ, ਆ ਫੀਤਾ ਇਕੱਠਾ ਕਰ।
ਉਹ ਯਾਰ ਚਾਹ ਠੰਡੀ ਹੋ ਜਾਣੀ, ਮੈਂ ਡੋਲੂ ਚ ਲੈ ਕੇ ਆ, ਥਰਮੋਸ ਨਹੀਂ ਸੀ ਹੈਗੀ।
ਪਾ ਲਓ ਚਾਹ ਪਾ ਦੇ।
ਪਾ ਲਓ ਪਾ ਲਓ ਪਾ ਲਓ ਪਾ ਲਓ ਪਾ ਲਓ, ਫਟਾਫਟ ਪਾ ਕੇ ਚਾਹ ਪੀਓ। ਉਹ ਲੱਡੂ ਵੀ ਪਿਆ ਇੱਕ ਲਿਫਾਫੇ 'ਚ, ਲੱਡੂ ਪਿਆ ਉਹਦੇ 'ਚ, ਉਹ ਵੀ ਚੱਕੋ, ਸਾਰੇ ਖਾ ਲਓ ਵੰਡ ਕੇ।
कोई बात नहीं, ये ठीक है, समझ गए ना? जो ऊपर ऊपर उस तरफ वाला उसको करते रहो, कर दो। ਵਿੱਕੀ, ਹੋਰ ਕਿੱਥੇ ਰੱਖਤੀਆਂ? ਹੁਣ ਟੇਸੀ ਬਣਾਈ ਚੱਕ ਕੇ।
ਆ ਲਓ ਜੀ ਟੇਸੀ। ਵਾਹਿਗੁਰੂ ਸਤਿਨਾਮ।
ਇਹਦਾ ਕੀ ਹੋਇਆ? ਪਟ ਗਿਆ ਇਹ ਪੈ ਨਹੀਂ ਪਟਿਆ।
ਉਹ ਪੱਟਾ ਪਹਿਲਾਂ ਹੀ ਪੱਟਾ ਹੋਇਆ। ਹੂੰ। ਚਾਹ ਪਾ ਲਓ, ਚਾਹ ਪੀ ਲਓ। ਇਹਨਾਂ ਨੂੰ ਤੁਸੀਂ ਹਾਜ਼ਰੀ ਖਾ ਲਓ, ਨਾਲ ਤੁਹਾਡੀ ਹਾਜ਼ਰੀ ਵੀ ਆ ਗਈ, ਚਾਹ ਵੀ ਆ ਗਈ। ਹਾਂ, ਧੋ ਕੇ ਹੱਥ ਨਾ ਆਪਣਾ ਇੱਕ ਵਾਰ।
ਇਹ ਕੰਮ ਕਰੋ, ਉਹ ਤੋਂ ਬਾਅਦ ਫਿਰ ਦੇਖਦੇ ਹਾਂ।
ये चल गया।
हाँ।
देख, ये साइड रह भी गई है ना एक, एक साइड रह भी गई कोई तो ऐसे करके ऐसे जुड़ जाएगा ये।
हाँ हाँ।
समझ गई ना बात?
हाँ।
ये देखो दोनों साइड से ठीक है ना, ये ऐसे लग जाएगा।
धरती के
ये बाहर वाला रह जाए तब भी कोई दिक्कत नहीं, ये वाला रह जाए तब भी कोई दिक्कत नहीं। समझ गए ना बात? ये हाँ,
चलो, समझ गया।
ये तो धरती के नीचे ही दबाना है।
करने की जरूरत नहीं है।
धरती के नीचे ही दबाना है ये तो।
मिस्त्री देखता ਵੀ ਐਕਣਾ ਚੱਲੂਗੀ ਨਾ। ਦੇਖ ਆ ਪਾਸਾ ਸਾਫ ਆ, ਤਿੰਨ ਪਾਸੇ ਸਾਫ ਚਾਹੀਦੇ ਤੈਨੂੰ ਜ਼ਰੂਰੀ ਹਨਾ। ਹੋ ਬੋਲ।
ਹੋ ਗਈ, ਹੋ ਗਈ ਉੱਥੇ।
ਮੈਂ ਕਿਹਾ ਹੋ ਗਈ ਸਾਫ।
ਹਾਂ, ਫੋਨ ਆ ਗਿਆ ਉਹਨੂੰ ਕੈਨੇਡਾ ਤੇ। ਹਾਂ ਪਾਲ ਬਾਈ, ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਜੀ ਬੱਲੇ ਬੱਲੇ।
ਕਿਆ ਹਾਲ ਆ?
ਠੀਕ ਆ ਜੀ, ਠੀਕ ਆ।
ਲੱਗਿਆ ਵਾ ਕੰਮ, ਕੱਪੜੇ ਖੋਲ।
ਪਾਲ ਬਾਈ ਸਵੇਰੇ 4 ਵਜੇ ਉੱਠ ਖੜਦਾ।
ਮੈਂ 4 ਵਜੇ ਉੱਠ ਖੜਦਾ ਜੀ।
ਇੱਕ, ਦੋ, ਤਿੰਨ, ਚਾਰ, ਪੰਜ।
ਪੰਜ।
ਜੇ ਉੱਪਰ ਵਾਲੇ ਜੋੜੀਏ ਤਾਂ 10 ਤੇ ਸੂਈ ਪਾਰ ਕਰ ਦੇਣੀ ਆ, ਠੀਕ ਹੈ?
ਉਹ ਚੱਲ ਠੰਡ ਦੇ ਬਚਣ ਵਾਸਤੇ ਬਹੁਤ ਕੁਛ ਕਰਨਾ
ਹਲੇ ਵੀ ਗਿਣੇ ਉੱਪਰ ਥੱਲੇ ਵੀ ਮੈਨੂੰ ਤਿੰਨ ਚਾਰੇ ਪਾਈਪ ਲਾ ਦੇ।
ਹਾਂ, ਪਜਾਮਾ ਪਜੂਮਾ।
ਹਾਂ।
ਉਹ ਬੱਪੂ, ਤੂੰ ਕਿਆ ਕਰਦਾ ਫਿਰਦਾ? ਤਾਂ ਮਿੱਟੀ ਨਹੀਂ ਪਾ ਲੈਣੀ ਸਿਰ 'ਚ? ਮਿੱਟੀ ਪਾ ਲੂੰਗੀ ਸਿਰ 'ਚ ਤੂੰ।
ਗਲਾਸ ਹੋਰ ਕਿੱਥੇ ਕਿ ਦਿਖੇ ਨਹੀਂ ਇੱਥੇ।
ਵਾਹਿਗੁਰੂ ਵਾਹਿਗੁਰੂ ਕਰੋ ਜੀ। ਗੱਡੀ 'ਚ ਪਏ ਗਲਾਸ ਤਾਂ।
ਤੇ ਕੱਢੋ ਉਹਨਾਂ ਨੂੰ ਗੱਡੀ 'ਚੋਂ।
ਕੱਢਦੇ ਆ ਜੀ।
ਗੱਡੀ 'ਚ ਪਏ ਆ, ਉਹ ਗੱਡੀ 'ਚ ਪਏ ਆ।
ਚੱਲ ਅੱਗੇ ਪਿੱਛੇ ਕਰਕੇ ਪੀ ਲਓ ਥੋੜੀ ਜਿਹੀ।
ਮੈਨੂੰ ਫੜਾ ਮੈਂ ਕਿਹਾ।
ਹਾਂ, ਪਾਪਾ ਜੀ ਨੇ ਤਾਂ ਪ੍ਰਸ਼ਾਦਾ ਛਕਣਾ, ਉਹਨਾਂ ਦਾ ਪ੍ਰਸ਼ਾਦਾ ਆਇਆ ਵਾ।
ਠੀਕ ਹੈ।
ਜੇ ਕਿਤੇ ਧੁੰਦ ਹੁੰਦੀ, ਇਹ ਚਾਹ ਨੂੰ ਦੇਖ ਦੇਖ ਸਾਰਾ ਨੇ ਘਮੇਰ ਖਾ ਕੇ ਗਿਰਨਾ ਤਾਂ ਇਹਦੇ ਪਰ ਨੂੰ। ਆ ਹੁਣ ਨਿਕਲ ਆਈ ਧੁੱਪ, ਚਾਹ ਨੂੰ ਦੇਖ ਕੇ ਨਾ ਗਿਲਾ ਜੀ ਕਰਦੇ ਤੁਸੀਂ।
ਨਾ ਕੋਈ ਜਿਹੜੇ ਇੱਥੇ
ਪੱਕੇ ਅਮਲੀ ਨਹੀਂ ਹੈਗੇ ਕਿ।
ਚਾਹ ਆ ਟਾਈਮ ਸਾਨੂੰ ਪੱਕੀ ਆ।
ਹਾਂ, ਇਹ ਤਾਂ ਹੈਗੀ ਉਹ ਆ, 3 ਵਜੇ ਹੋ ਗਈ ਇੱਕ ਇੱਕ। ਹਾਂ।
ਚਾਹ ਦੀ ਸੁਣ ਲਓ ਗੱਲ।
ਹਾਂ।
ਚਾਹ ਪੀ ਲੈ ਪਹਿਲਾਂ।
ਕੇਜਰੀਵਾਲ ਗਿਆ ਤਾਂ ਸੋਧੀਆ ਗੁਜਰਾਤ ਮੋਦੀ ਨੇ ਮਿਲਣ।
ਹਾਂ। ਹਾਂ।
ਮੋਦੀ ਕਹਿੰਦਾ ਵੀ ਟਾਈਮ ਨਹੀਂ ਹੈਗਾ ਮੇਰੇ ਕੋਲ। ਉਹ ਕਹਿੰਦਾ ਟਾਈਮ ਦੱਸ।
ਹਾਂ।
ਨਾ ਉਹਨੂੰ ਚਾਹ ਨੂੰ ਪੁੱਛਿਆ, ਪਾਣੀ ਨੂੰ।
ਹਾਂ।
ਘਰ ਆਏ ਨੂੰ ਬੰਦੇ ਨੂੰ ਚਾਹ ਪਾਣੀ ਪੁੱਛਣਾ ਚਾਹੀਦਾ। ਆਓ ਜੀ ਬੈਠੋ, ਫੇਰ ਬਾਅਦ ਵਿੱਚ ਕੰਮ ਦੱਸਿਓ।
ਮੈਂ ਚਾਹ ਪਾਣੀ ਨਹੀਂ, ਮੈਂ ਲੱਡੂ ਵੀ ਨਾਲ ਪੁੱਛਦਾ। ਉਹ ਲਿਫਾਫੇ 'ਚ ਲੱਡੂ ਪਏ ਬਾਬੇ, ਚੱਕ ਲੱਡੂ।
ਦੇਖ ਲਓ ਉਹਦੇ
ਉਹ ਹਾਂ, ਉਹ ਚੱਕ ਲਿਆ ਲੱਡੂ, ਖਾਓ, ਖਾਣ ਵਾਸਤੇ ਲਿਆਉਂਦੇ ਆ ਉਹ।
ਮੋਦੀ
ਦੇ ਮਿਸਤਰੀ ਨੂੰ। ਅਸੀਂ ਤਾਂ ਅਸੀਂ ਨਹੀਂ ਉਹ ਤਾਂ ਮੋਦੀ ਵਰਗੇ।
ਮੁੱਖ ਮੰਤਰੀ।
ਅਸੀਂ ਨਹੀਂ ਮੋਦੀ ਵਰਗੇ। ਮੈਂ ਤੈਨੂੰ ਜਿਹੜੀ ਗੱਲ ਕਹਿਣਾ,
ਹਾਂ।
ਅਸੀਂ ਤਾਂ ਚਾਹ ਦੇ ਨਾਲ ਲੱਡੂ ਵੀ ਖਿਲਾ ਦਿੰਦੇ ਆ। ਉਹ ਤੂੰ ਆਪ ਤਾਂ ਲੈ ਲੈ।
ਮਿੱਠਾ ਮੂੰਹ ਕਰਕੇ।
ਚੱਕੋ।
ਲਓ ਵੰਡੋ ਲੱਡੂ।
ਖਾਓ ਲੱਡੂ। ਉਦੋਂ ਨਹੀਂ ਮਿੱਠਾ ਲੈ ਕੇ ਆਇਆ ਹੋਇਆ, ਅੱਜ ਆ ਗਿਆ।
ਵਾਹਿਗੁਰੂ ਖਾਲਸਾ।
ਲੈ ਭਾਈ ਮਿਸਤਰੀ ਜੀ।
ਉਹ ਕਾਹਦੇ ਮਿਸਤਰੀ?
ਉਹ ਪੱਕੇ ਮਿਸਤਰੀ ਤੁਸੀਂ।
ਨਾ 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 ਬਾਈ।
ਮਿਸਤਰੀ ਜਿਹੜਾ ਖਾਨਦਾਨੀ ਮਿਸਤਰੀ ਹੁੰਦਾ ਅਸਲੀ।
ਹਾਂ।
ਬਾਕੀ ਤਾਂ ਨਕਲੀ।
ਹਾਂ।
ਉਹ ਹੁੰਦਾ ਦੁੱਲੋ ਸਿੰਘ ਝੱਲੀਆਂ ਮਿਸਤਰੀ ਆ।
ਹਾਂ, ਖਾਨਦਾਨੀ ਲੋਹਾਰ ਦਾ ਵੀ ਤਰਖਾਣ ਦਾ ਵੀ ਸਰਟੀਫਿਕੇਟ ਆ।
ਹਾਂ।
ਪੋਲੀਟੀਕਲ ਸਾਇੰਸ ਹੈ, ਪੋਲੀਟੀਕਲ ਸਾਇੰਸ।
ਹਾਂ।
ਬਸ ਜੋ ਮਰਜ਼ੀ ਲਾ ਲਓ।
ਝਾੜੂ ਵਾਲਾ।
ਹਾਂ।
ਪੱਕਾ।
ਪੱਕਾ, ਕੱਚਾ ਨਹੀਂ, ਪੱਕਾ। 15 ਸਾਲ ਹੋ ਗਏ ਮੈਨੂੰ ਰਲੇ ਨੂੰ ਪਾਰਟੀ ਕਰ।
ਹਾਂ।
ਕਿੱਥੇ ਮੁਕਤਸਰ, ਕਿੱਥੇ ਬਾਘਾ ਪੁਰਾਣਾ, ਕਿੱਥੇ ਮਜੀਠਾ, ਕਿੱਥੇ ਪਟਿਆਲਾ ਜ਼ਿਲ੍ਹਾ।
ਹਾਂ, ਸਾਰੇ ਕੋਈ ਏਰੀਆ ਛੱਡਿਆ ਨਹੀਂ ਹੈਗਾ।
ਹਾਂ। ਵੈਸੇ ਮੈਂ ਲੁਧਿਆਣੇ ਨਹੀਂ ਗਿਆ।
ਹਾਂ।
ਲੁਧਿਆਣਾ ਮੇਰੇ ਤੇ ਜਾਰੀ ਹੋਇਆ ਕੀ ਨਰਸੀ ਰਾਓ ਪ੍ਰਧਾਨ ਵੀ ਆਇਆ ਤਾਂ ਜਦ।
ਹਾਂ।
ਮੈਂ ਚਿੱਟੀ ਪੱਗ ਦੀ ਮੇਰੀ ਸੇਵਾ ਸੇ ਰਿਸ਼ੀਲ।
ਹਾਂ।
ਉਹ ਵੀ ਆਮ ਪਾਰਟੀ ਦਾ ਰਲ ਗਿਆ ਹੁਣ।
ਹਾਂ।
ਜਗਦੰਬ ਠੇਕੇਦਾਰ ਵੀਰ ਸਾਹਿਬ ਪਤਾ ਵੀ ਇਸਕਾ ਮੈਂ ਡੇ ਨੂੰ ਲੈ ਚੱਡਾ ਤੇ ਮੈਡਮ ਆਏ ਤੇ।
ਹਾਂ, ਸਾਰਿਆਂ ਨਾਲ ਆਪਣੀ ਗੱਲਬਾਤ ਆ ਉੱਪਰ ਤੱਕ, ਸਿਰੇ ਤੱਕ, ਕੋਈ ਟੈਨਸ਼ਨ ਲੈਣੇ ਵਾਲੀ ਗੱਲ ਨਹੀਂ ਹੈਗੀ।
ਹਾਂ। ਮੈਂ ਕਹਿੰਦਾ ਆ ਜਾ ਮਿਸਤਰੀ ਨਹੀਂ ਹੈਗਾ।
ਚਲੋ, ਕਿਆ ਕਰਦੇ ਤੁਸੀਂ?
ਮੈਂ ਤਾਂ ਮਿੱਟੀ ਛੋਟੇ ਛੋਟੇ ਕਰਕੇ ਦੇਈ ਜਾਂਦਾ।
ਮੈਂ ਨਹੀਂ ਮਿੱਠਾ ਲੈਣਾ ਜੀ। ਉਹਨਾਂ ਨੂੰ ਖਿਲਾ ਦਿਓ, ਡੀਸੀ ਬਾਈ ਇਹਨਾਂ ਨੂੰ ਹੋਰ ਦੇ ਦਿਓ, ਰੱਖ ਲਓ ਜੇ ਰੱਖਣੇ, ਬਚ ਗਏ ਦੁਪਹਿਰ ਵਾਲੀ ਚਾਹ ਨੂੰ ਵੀ ਹੋ ਜੂਗੇ।
ਲਓ ਜੀ, ਨਿਉ ਦੇ ਵਿੱਚ ਲੱਗੇ ਆ ਇੱਟ ਰੱਖਣ।
ਮਿੱਤਰ ਬਾਈ। ਇੱਧਰ ਇੱਧਰ।
ਆਏ ਹੋਈ ਮੈਂ ਆਏ ਕਰ ਦਵਾਂ?
ਆਏ ਆਏ। ਨਹੀਂ ਨਹੀਂ, ਆਏ।
ਆਏ ਆਏ ਆਏ।
ਯਾਰ, ਆਏ ਆਏ ਚੜ੍ਹਦੇ ਪਾਸੇ ਨੂੰ।
ਵਾਹਿਗੁਰੂ, ਚੜ੍ਹਦੀ ਸਾਈਡ ਨੂੰ।
ਇੱਥੇ ਆਓ।
ਚੜ੍ਹਦੀ ਕਲਾ 'ਚ ਕੰਮ ਰਹੂਗਾ।
ਚੜ੍ਹਦੀ ਕਲਾ ਚ ਰੱਖਣਾ।
ਹਾਂ।
ਏਦਾਂ ਇੱਟ ਵੀ
ਇਹ ਮਤਲਬ ਇਹ ਦੋਨੇ ਹੱਥਾਂ ਕਰਾਂ ਕਰਕੇ ਵਾਹਿਗੁਰੂ ਦਾ ਨਾਮ ਲਿਖੇ।
ਹਾਂ ਹਾਂ, ਦੋ ਹੱਥਾਂ ਕਰ। ਆਏਂ, ਹਾਂ ਮਹਾਰਾਜ।
ਠੀਕ ਹੈ, ਵਾਹਿਗੁਰੂ ਦਾ ਨਾਮ ਲਿਖੇ ਯਾਰ। ਹੋਰ ਲਾਉਣਾ, ਨਵੀਂ ਲਾ ਦਿੰਦੇ ਇੱਕ ਯਾਰ।
ਲਾ ਲਓ।
ਇੱਕ ਨਵੀਂ ਲਾ
ਹਾਂ, ਇੱਥੇ ਰੱਖ।
ਨਾ ਬਾਈ।
ਮੈਂ ਸੀਮਿੰਟ ਲਾ।
ਇੱਕ ਹੋਰ ਲਾ ਦਵਾਂ ਨਵੀਂ? ਚੱਲ ਇੱਕ ਹੋਰ ਨਵੀਂ ਲਾ ਦਿੰਦੇ ਫਿਰ।
ਲਾ ਦੋ।
ਲੈ ਬਾਬੇ, ਚੱਲ ਹੁਣ ਤੇਰਾ ਕੰਮ ਰਹਿ ਗਿਆ ਅੱਗੇ।
ਮੇਰਾ ਕੰਮ ਨਹੀਂ।
ਹਾਂ, ਮੇਰੇ ਹੀ ਹੈ ਨਾ।
ਹਜੇ ਨਹੀਂ, ਹਜੇ ਹੁਣ ਇੱਕ ਬੰਦੇ ਦੀ ਲੋੜ ਆ ਹੋਰ।
ਕਰਨ। ਆ ਜਾ ਵੀ ਕਰਨ, ਉੱਥੇ ਬੈਠ ਬੈਠ ਕੰਮ ਕੋ ਮਿੱਟੀ ਨਾ ਗਿਰ ਵਿੱਚ।
ਚੱਲ।
ਚੱਕ ਲਾ ਇੱਟ ਹੁਣ, ਐਂ ਲੋਟ ਦੀ ਲਾਈਨ ਤਾਂ।
ਆ ਲੈ, ਐ ਇੱਟ ਲਾ ਦੇ।
ਆਹ ਚੱਕ ਲੈ ਨਵੀਂ। ਹਾਂ ਹਾਂ, ਨੰਬਰ ਥੱਲੇ ਨੂੰ।
ਬਰਾਬਰ ਰੱਖ ਕੇ ਆਏ।
ਬਸ ਠੀਕ ਹੋ ਲੈ, ਇੱਕ ਹੋਰ ਲਾ ਦੇ।
ਚੱਲ ਖੜ ਜਾ ਫਿਰ। ਹਾਂ, ਤੂੰ ਵੀ।
ਇੱਕ ਹੋਰ ਲਾ ਜਾ। ਉਹ ਵੀ ਰੀਤ ਕਹਿੰਦੀ ਮੈਂ ਵੀ ਲਾਉਣੀ ਆ। ਆ ਜਾ ਆ ਜਾ, ਤੂੰ ਵੀ ਨਾ ਪਿੱਛੇ ਰਹਿ ਜੀ, ਆ ਜਾ।
ਛੱਡ ਦੇ ਅੱਜ ਕੰਮ ਸਾਰਿਆਂ ਤੇ।
ਵਾਹਿਗੁਰੂ ਕਹ, ਵਾਹਿਗੁਰੂ ਕਹਦੇ ਨਾਲੇ।
ਵਾਹਿਗੁਰੂ ਕਹਦੇ।
ਰੀਤ, ਨਾਲੇ ਵਾਹਿਗੁਰੂ ਕਹਦੇ। ਵਾਹਿਗੁਰੂ। ਉਹ ਤਾਂ ਹੱਥ ਜੋੜਨ ਲੱਗੀ।
ਵਾਹਿਗੁਰੂ। ਚਲੋ ਜੀ, ਚਲੋ ਵੀ ਆਇਆ ਬੜੀ ਸੀ।
ਆ ਜਾ ਸਰਦਾਰ ਜੀ, ਜ਼ਿਲ੍ਹੇ ਦਾ ਮਾਲਕ ਹੋਵਾਂ ਤੂੰ, ਮੈਡਮ ਡੀਸੀ ਸਾਹਿਬ ਹੋਵੇ।
ਹੂੰ।
ਤੂੰ ਡੀਸੀ ਆ, ਜ਼ਿਲ੍ਹੇ ਦਾ ਮਾਲਕ ਹੁੰਦਾ ਡੀਸੀ ਸਾਹਿਬ।
ਕਰਨਾ।
ਹੂੰ।
ਜੁੱਤੀ ਖੋਲ ਪਹਿਲਾਂ।
ਉਹ ਖੋਲ ਦੇਣੇ ਨਾ, ਵਿੱਚ ਆ ਕੇ ਖੋਲੂਗਾ।
ਤੂੰ ਨਹੀਂ, ਤੈਂ ਨਹੀਂ ਜੁੱਤੀਆਂ ਲਾਈਆਂ ਵੀਆਂ।
ਮੈਂ ਪਤਾ ਮੈਂ ਮਿਸਤਰੀ।
ਮੈਂ ਮਿਸਤਰੀ ਆ।
ਮੈਂ ਮੱਥਾ ਟੇਕ ਲਿਆ ਪਹਿਲਾਂ।
ਇਹ ਇਹਦੇ ਨਾਲ ਲਾ ਦੇ ਇਹ।
ਲੋ, ਹਾਂ।
ਵਾਹਿਗੁਰੂ।
ਸਾਡੇ ਇੱਧਰ ਹੁਣ ਡੀਸੀ ਸਾਹਿਬ ਵੀ ਖੋਲ ਲਾ, ਸੱਤ ਇੱਟਾਂ ਕਰ।
ਕਰ ਇੱਟਾਂ ਸੱਤ ਪੂਰੀਆਂ। ਡੀਸੀ ਨੂੰ ਇੱਟ ਹੋਰ ਫੜਾ ਦੋ ਬਾਈ ਇੱਕ। ਪਹਿਲਾਂ ਕਰਨੇ ਫੜਾਤੀ। ਚੱਲ।
ਦੋ ਹੱਥਾਂ ਕਰ।
ਆ ਜਾ ਆ ਜਾ।
ਚਲੋ ਛੱਡ ਦੋ ਬਸ।
ਚੱਲ।
ਚਲੋ।
ਲਓ ਭਾਈ।
ਮਹਾਰਾਜ ਦੇ ਪਾਤਸ਼ਾਹ।
ਬਰਕਤ ਕਰੇ ਕੰਮ।
ਛੱਡ ਦੇ।
ਰੱਖ ਦੇ ਪੁੱਤ, ਫੜਾ ਦੇ ਅੰਕਲ ਨੂੰ ਫੜਾ ਦੇ।
ਛੱਡ ਦੇ।
ਮੈਂ ਹੁਣ ਤਾਂ ਉਹਨੇ ਆਪੇ ਚੱਕੀ ਜਾਣੀ ਆ। ਉਹ ਫੜ ਲਾ, ਮੁੰਡੇ ਦਾ ਮਾਣ ਰੱਖ ਲੈ ਮਿਸਤਰੀ। ਮੁੰਡਾ ਇੱਟ ਫੜਾਉਣ ਨੂੰ ਖੜਾ ਤੈਨੂੰ।
ਵਾਹ, ਭਗਵੰਤ ਮਾਨ ਮੁੱਖ ਮੰਤਰੀ ਨੀ ਪੰਜਾਬ ਦਾ। ਮਾਨ ਤਾਂ ਹੈ ਉਹ।
ਮਾਨ ਤਾਂ ਹੈਗਾ ਹੀ ਹੈਗਾ।
ਲਓ ਜੀ।
ਹਾਂ, ਚੱਲ।
ਇੱਕ ਰੋੜਾ ਫੜਾ।
ਵਾਹਿਗੁਰੂ ਕਰੀ ਕਿਰਪਾ।
ਕਰਨ, ਚੱਲ, ਕਰਨ ਨੇ ਤਾਂ ਆਪਣਾ ਚੱਕਰ ਨਾਲੇ ਰੱਖ ਲਿਆ ਜੀ। ਚੱਲ।
ਕਈ ਵਾਰ ਗਿਰ ਜਾਂਦਾ ਡੈਡੀ ਐਂ ਹੱਥ।
ਐਂ ਗਿਰਨਾ ਨਹੀਂ ਚਾਹੀਦਾ ਪੁੱਤ, ਐਂ ਤਾਂ ਤੂੰ ਕਿਸੇ ਦੇ ਦੰਦ ਮੂੰਹ ਕੱਢ ਦੂੰਗਾ। ਤੈਨੂੰ ਨਗਰ ਕੀਰਤਨ 'ਚ ਮੈਂ ਖੇਲਣ ਭੇਜ ਦੇਵਾਂ, ਤੂੰ ਉੱਥੇ ਛੱਡ ਦੇਵੇਂ, ਕਿਸੇ ਦੇ ਜਾ ਕੇ ਵੱਜੇ ਬਸ। ਚਾਹੇ ਤੂੰ ਆਪਣੇ ਬੰਦੇ ਦੀ ਮਾਰ ਦੇ ਤਾਂ ਵੀ ਪੰਗਾ, ਕਿਸੇ ਦੇ ਵੱਜ ਗਿਆ ਤਾਂ ਵੀ ਪੰਗਾ। ਆ ਵੀ ਲੈ, ਆ ਵੀ ਘੁਮਾਉਂਦੀ ਆ ਆਪਣੇ ਆਪ 'ਚ। ਉਹ ਕੋਈ ਕਲਾਬਾਜੀ ਦਾ ਖਾ ਕੇ ਦਿਖਾ ਦੇ ਦੀ।
ਵਾਰ।
ਇਹ ਨਹੀਂ ਮੈਨੂੰ ਪਤਾ ਵੀ ਬਾਹਰ ਆ ਕੇ ਕਿਆ ਹੈ ਕਿਆ। ਹਾਂ, ਐਂ ਘੁੰਮਣਾ ਚਾਹੀਦਾ ਹਜੇ ਵੀ ਤੇਰਾ ਨਾਲ ਆਲੇ ਦੁਆਲੇ ਨੂੰ ਬਹੁਤ ਹਿੱਲ ਜੁੱਲ ਕਰਦਾ ਏ, ਪ੍ਰੋਪਰ ਰਹਿਣਾ ਚਾਹੀਦਾ। ਚੱਲ ਫਸ ਗਿਆ। ਹਾਂ ਪੁੱਤ, ਤੂੰ ਵੀ ਘੁਮਾ ਦੇ ਚੱਕਰ, ਘੁਮਾ ਦੇ। ਅੱਛਾ ਬਸ, ਇਹ ਤਾਂ ਗੁੱਲੀ ਡੰਡਾ ਖੇਲੂੰਗੀ ਕਹਿੰਦੀ ਮੈਂ।
ਸ਼ਿਵ ਲੈ, ਸ਼ਿਵ ਲੈ ਘੁਮਾ, ਗੋਲ ਗੋਲ ਘੁੰਮਦੀ ਇਹਦੇ ਨਾਲੇ।
ਇਹਦਾ ਹੱਥ ਦਾ ਛੋਟਾ ਚਾਹੀਦਾ, ਇਹਦਾ ਛੋਟਾ ਚਾਹੀਦਾ ਹੈ ਨਾ।
ਹਾਂ ਬਾਈ, ਨੇਤੇ ਨੂੰ ਬੁਲਾ ਲਾ
ਚੱਲ।
ਆਏ ਛੋਟਾ ਹੀ ਆ।
ਐਂ ਕਿੱਕਣਾ ਘੁੰਮਦਾ, ਐਂ ਘੁੰਮਦਾ ਗੋਲ ਗੋਲ।
ਬੁਲਾਈ ਤੇ ਤਾਂ ਰੱਖੂ ਵੀ ਇੱਧਰ ਉੱਧਰ ਕਰਨਾ।
ਡੈਡੀ।
ਚੱਲ।
ਕਹਿੰਦਾ 4 ਦਿਨ ਹੋ ਗਏ ਮਿੱਟੀ ਦਾ। ਮੈਂ ਕਿਹਾ ਮਿੱਟੀ ਹੋ ਹੀ ਜਾਣੀ ਅੱਜ।
ਪਾਪਾ ਜੀ ਕਹਿੰਦੇ ਤੁਸੀਂ ਵੀ ਉਹਨੂੰ ਨਾ ਛੇੜਿਆ ਕਰੋ, ਥੋੜਾ ਜਿਹਾ ਗਰਮ ਸੁਭਾਅ ਦੇ ਬੰਦੇ ਆ ਉਹ।
ਹਾਂ, ਮਿੱਟੀ ਆਏ, ਮਿੱਟੀ ਕਰਕੇ ਹੁਣ ਸਲਾਹ ਕਰਨੀ ਪੈਂਦੀ ਆ ਬਾਈ, ਏਕੜ ਏਕੜ ਕਰਦੀ ਏ।
ਹਾਂ ਹਾਂ, ਇਹ ਸਭ ਕੁਝ ਦੇਖ ਕੇ ਹੋਣੇ ਆ। ਇਹ ਤੇ ਬਾਅਦ ਜੇ ਇੱਕ ਵਾਰ ਤੁਰ ਪਈ ਪਰਦੀ ਉੱਪਰ ਨੂੰ ਬਸ, ਫਿਰ ਤਾਂ ਜਿੱਥੇ ਹੋ ਗਈ ਹੋ ਗਈ, ਰਹਿਣੀ ਤੇ ਜਿੱਥੇ ਰਹਿ ਨਹੀਂ ਉੱਥੇ ਹੀ ਰਹਿ ਜਾਣੀ ਬਸ।
ਵਾਹ, ਹੁਣ ਹੋ ਗਈ ਮਿੱਟੀ ਜਿਹੜੀ ਹੁਣ।
ਚੱਲ।
ਡੈਡੀ, ਰਾਤ ਨੂੰ ਮੈਂ ਵਾਰ ਸਿੱਖਿਆ ਤਾਂ ਕੱਢੀ ਤਾਂ।
ਹੁਣ ਤੇਰੇ ਬਾਹਰ ਨਹੀਂ ਮੈਂ ਦੇਖਣੇ ਬਸ।
ਇੱਕ
ਕੱਢ ਦੇ, ਕੱਢ ਇੱਧਰ, ਚੱਲ ਕੱਢ। ਹਾਂ, ਉਲਝਿਆ ਤਾਂ ਪਿਆ ਤੇਰਾ ਚੱਕਰ ਹੈ, ਉਲਝਿਆ ਪਿਆ ਤੇਰਾ, ਹੋਰ ਤਾਂ ਕੀ ਕਰਨਾ।
ਕਰ ਦੇ। ਹਲੋ, ਨਿਕਲ ਜਾ। ਸ਼ੂ ਨੂੰ ਦੂਰ ਕਰ ਦੇ, ਸ਼ੂ ਤੋਂ ਵੱਜ ਸਕਦਾ।
ਵੈਰੀ ਗੁੱਡ ਆ। ਚੱਲ ਹਾਂ, ਠੀਕ ਆ, ਠੀਕ ਆ।
ਜਿਹੜਾ ਹੁਣ ਤੇਰਾ ਮੁੰਡਾ ਕੱਢਦਾ ਤਾ।
ਨਹੀਂ ਕਿਤੇ ਨਹੀਂ ਪੈਣਾ, ਪੈਣਾ ਤਾਂ।
ਲਓ ਜੀ, ਮਾਂ ਅਸੀਂ ਆਇਆ ਜੀ ਮਿਲਣ ਵਾਸਤੇ, ਦੇਖਣਾ ਵੀ ਕੰਮ ਕਿਵੇਂ ਚੱਲਦਾ ਕਿਵੇਂ ਨਹੀਂ ਚੱਲਦਾ।
ਹਾਂ, ਮੈਂ ਕਿਹਾ ਮਾੜੀ ਮੋਟੀ ਜੇ ਕੋਈ ਕਮੀ ਪੇਸ਼ੀ ਆ ਤਾਂ ਆਪਾਂ ਦੂਰ ਕਰ ਆਈਏ।
ਇਹ ਵੀ ਠੀਕ ਹੈ।
ਕੋਈ ਲੇਬਰ ਲੂਬਰ ਦੀ ਲੋੜ ਆ ਦੱਸ ਦੇ ਵੀ ਮੈਂ ਲੇਬਰ ਨਾਲ।
ਹੁਣ ਆਹ ਲੇਬਰ ਦੀ ਗੱਲ ਨਹੀਂ, ਸਾਨੂੰ ਆਹ ਤਾਰਾਂ ਦੱਸ ਕਿਵੇਂ ਉੱਚੇ ਚੱਕਣੀਆਂ।
ਇਹ ਤਾਰਾ ਚੱਕਣੇ ਨਹੀਂ, ਗੱਲ ਸੁਣੋ ਜੀ,
ਹਾਂ, ਇਹ
ਹੈਂ?
ਸਾਡੇ ਇੰਨੇ ਤਗੜੇ ਫੋਰਮੈਨ ਤੁਹਾਡੇ ਕੋਲ
ਨਹੀਂ,
ਹਾਂ,
ਹੈ, ਬੱਚਿਆਂ ਦੀ ਕਿਆ ਲੋੜ ਪੈ ਗਈ?
ਹੁਣ ਤਾਂ ਚੇਲਿਆਂ 'ਤੇ ਛੱਡਤਾ ਸਭ ਕੁਛ,
ਨਹੀਂ, ਉਸਤਾਦ
ਚੇਲੇ ਵਾ ਛੱਡਤਾ ਹੁਣ ਕੰਮ।
ਚੇਲਿਆਂ 'ਤੇ ਛੱਡਿਆ ਵਾ।
ਤਾਂ ਜੀ ਉਸਤਾਦ ਹੀ ਹੁੰਦਾ ਹੈ, ਇਹ ਨਹੀਂ ਹੁੰਦਾ ਉਸਤਾਦ ਉਸਤਾਦ ਹੀ ਹੁੰਦਾ ਹੈ,
ਨਹੀਂ ਨਹੀਂ ਨਹੀਂ, ਉਹ ਚਾਹ ਪਿਲਾਈਏ
ਹਾਂ
ਉਸਤਾਦ ਉਸਤਾਦ ਹੀ ਹੁੰਦਾ, ਚੇਲਾ ਚੇਲਾ ਹੀ ਹੁੰਦਾ ਹੈ।
ਨਾ। ਉਸਤਾਦ ਨੇ ਤੁਹਾਨੂੰ ਦੱਸ ਕੇ ਕਰਾ ਲੂਗਾ, ਪਰ ਕਰਨਾ ਤਾਂ ਚੇਲਿਆਂ ਬਸ ਫਿਰ
ਹਾਂ, ਇਹ ਹੈ ਵੀ ਭਾਈ, ਹਾਂ ਇਹ ਹੈ ਭਾਈ, ਤੁਸੀਂ ਹੁਕਮ ਮਾਰੂਗੇ, ਹਾਂ ਵੀ ਏਦਾਂ ਨਹੀਂ ਉਹ ਏਦਾਂ ਕਰੋ, ਅਸੀਂ ਕਰ ਦੇਣਾ ਜੀ।
ਉਹਨੂੰ ਕਹਿਣਾ ਭਾਈ।
ਠੀਕ ਹੈ ਗੱਲ ਫਿਰ ਤਾਂ।
ਕਿ ਨਹੀਂ ਜੀ?
ਇਹ ਵੀ ਗੱਲ ਠੀਕ ਆ। ਲਓ ਜੀ, ਲਓ ਜੀ, ਪ੍ਰੋਸੈਸ ਚੱਲ ਰਿਹਾ ਪੂਰੇ ਦਾ ਪੂਰਾ।
ਮੈਂ ਵੀ।
ਇੱਧਰ ਕੱਢਤੀਆਂ ਜੀ, ਤੀਆ ਪੈਰ ਹੋ ਗਿਆ, ਦੋ ਨਿਊਆਂ ਆ ਗਈਆਂ ਬਾਹਰ।
ਹਾਂ, ਕਿੱਦਾਂ ਫਿਰ? ਠੀਕ ਹੈ, ਚਾਹੀਦਾ।
ਰਿਸ਼ਤੇਦਾਰ ਨੂੰ ਅਸੀਂ ਸੁੱਕਾ ਨਹੀਂ ਜਾਣ ਦਿੰਦੇ ਜੀ।
ਉਹ ਮੈਂ ਉਹ ਗੱਲੇ ਲੈ, ਘਰ ਦੇ ਕੰਮਾਂ ਨੂੰ ਕੋਈ ਚੱਕਰ ਨਹੀਂ, ਜੇ ਹੋਰ ਪਾਸੇ ਜਾਈਦਾ ਤਾਂ ਜਾ ਕੇ ਉੱਥੇ ਬਿਨਾਂ ਨਹੀਂ ਜਾਈਦਾ।
ਖਲਾ ਤੇ ਕੱਪੜੇ। ਕਰ ਰਿਹਾ ਜੀ, ਆਹ ਕਰ ਲਈਏ ਮਾ ਸਿੱਧੀਆਂ, ਟਾਈਮ ਹੈਗਾ ਹੁਣ। ਬੰਦੇ ਚਾਰ ਚਾਹੀਦੇ ਤੇ ਇੱਥੇ ਸਿੱਧਾ ਕਰਨ ਵਾਸਤੇ, ਉੱਪਰ ਤੇ ਤਾਰਨ ਵਾਸਤੇ। ਤਾਂ ਕਰਕੇ ਫਿਰ ਮਹਾਂ ਵੀ ਹੁਣ ਤੂੰ ਅੱਧਾ ਘੰਟਾ ਲੇਟ ਚੱਲ ਜੀ ਇਹਨੂੰ।
ਕੋਈ ਗੱਲ ਨਹੀਂ, ਘੰਟਾ ਚਲੇ ਜਾਊਂਗਾ, ਕੰਮ ਹੋਣਾ ਚਾਹੀਦਾ।
ਹਾਂ
ਮੇਰਾ ਵੀ ਯੋਗਦਾਨ ਪੈ ਜੂ ਮਾੜਾ ਮੋਟਾ, ਮੈਂ ਵੀ ਆਟਾ ਖਾਂਦਾ ਮਾੜਾ ਮੋਟਾ ਖਾ ਪੀ ਲੂੰ।
ਆਂਡਾ ਖਾਣਾ,
ਆਂਡਾ
ਆਂਡੇ ਵਾਲਾ ਕੰਮ ਹੀ ਨਹੀਂ ਹੈਗਾ।
ਆਂਡੇ ਵਾਲਾ ਕੰਮ ਕੋਈ ਨਹੀਂ ਹੈਗਾ ਸਾਡੇ ਕੋਲ।
ਹਾਂ,
ਹਾਂ, ਇਹਦਾ ਦੇਖੀ ਜਾਊਗੀ ਵੀ ਕਿਆ ਚੱਲਦਾ, ਦੇਖੂਗੇ। ਫੌਗ ਚੱਲਦਾ ਹਜੇ ਤਾਂ, ਗਾਹਾਂ ਕੁਛ ਨਹੀਂ ਪਤਾ ਵੀ ਕਿਆ ਚੱਲਦਾ।
ਇਹ ਪਤਾ ਨਹੀਂ ਹੈ।
ਹਾਂ, ਇਹ ਸਾਲਾ ਸਭ ਤੋਂ ਔਖਾ ਕੰਮ ਲੋਹੇ ਦਾ ਹੈ।
ਲੋਹੇ ਦਾ ਜਿੰਨਾ ਕੰਮ
ਹਾਂ, ਇਹ ਜਿਹੜੇ ਬੰਦੇ ਕੰਮ ਕਰਨਾ ਜਾਣਦੇ ਉਹੀ ਕਰ ਸਕਦੇ ਆ।
ਉਹੀ ਕਰਦਾ, ਸਾਡੇ ਵਰਗੇ ਦਾ ਪੜਵਾ ਕੇ ਬਹਿ ਜੂ ਹੱਥ ਪਰ।
ਉਹ ਲੈ, ਮੇਰੇ ਤਾਂ ਛਿੱਲ ਹੋ ਗਏ ਦੋ ਜਗ੍ਹਾ ਤੇ ਹੱਥ ਲਾ, ਲੋਹਾ ਲੋਹਾ ਚੱਕ ਚੱਕ ਕੇ ਹੱਥ ਦੇਖ ਲਓ ਖੁਰਦਲੇ ਹੋ ਗਏ।
ਉਹੀ ਹੈ ਨਾ, ਮਾੜਾ ਮੋਟਾ ਹੁਣ ਅਸੀਂ ਕਰੇ ਹੋਏ ਆ ਸਾਡੇ ਤਾਂ ਵਿੱਚ।
ਆ ਲਾ, ਆਹ ਲਾ, ਦੇਖ ਲਓ ਹੱਥਾਂ ਦਾ। ਚੱਲ ਕੋਈ ਨਹੀਂ, ਮਿਹਨਤ ਨੂੰ ਫਲ ਲੱਗੂ, ਮਿਹਨਤ ਨੂੰ ਫਲ।
ਮੈਂ ਉਹ ਮਿਲ ਕੇ ਹੱਥ ਵੱਢ ਕੇ ਰੱਖ ਲਵਾਂ।
ਨਾ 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 ਨਾ, ਮਿਹਨਤ ਨੂੰ ਫਲ ਲੱਗੂ, ਮਿਹਨਤ ਕਰਨੀ ਜ਼ਰੂਰੀ ਆ।
ਚੱਲ ਉਤਾਰੀਏ ਮਹਾਂ ਤੂੰ ਤਾਂ ਕਹਿਣਾ ਕਿਆ ਕਰੂੰਗਾ।
ਨਹੀਂ, ਮੈਂ ਕਰਦੀ ਠੀਕ ਹੈ, ਮੇਰੀ ਲਈ।
ਮੈਂ ਚੜਦਾ ਉੱਪਰ।
ਅੱਜ ਦੇ ਦਿਹਾੜੀ ਦਾ ਜਿਹੜਾ ਕੰਮ ਸੀਗਾ ਉਹ ਆਹ ਕੰਪਲੀਟ ਕੀਤਾ ਮਿਸਤਰੀ ਨੇ, ਤੇ ਹੁਣ ਛੁੱਟੀ ਕਰਕੇ ਚਲੇ ਗਏ। ਤੇ ਉਸ ਤੋਂ ਬਾਅਦ ਦੇ ਵਿੱਚ ਇੱਧਰ ਬਾਪੂ ਜੀ ਨੇ, ਪਾਪਾ ਜੀ ਨੇ ਝੁੰਗੀ ਤਿਆਰ ਕਰ ਲਈ। ਮੈਨੂੰ ਜਿਹੜਾ ਹਾਲਾਤ ਲੱਗਦੇ ਆ ਉਹ ਇੱਥੇ ਪੈਣਗੇ ਆ ਕੇ। ਨਾਲੇ ਮਨਾ ਕਰਿਆ ਤਾਂ ਮੈਂ ਵੀ ਰਹਿਣ ਦੋ, ਪਰ ਮੈਂ ਸੋਚਿਆ ਤਾਂ ਵੀ ਚੱਲ ਧੁੰਦ ਧੰਦ ਕਰਕੇ ਵੀ ਜਿਵੇਂ ਦਿਨ 'ਚ ਬੈਠੇ ਵੀ ਹਵਾ ਹਵਾ ਚੱਲਦੇ ਜਦ, ਪਰ ਉਹਨਾਂ ਨੇ ਜਿਹੜੇ ਹਿਸਾਬ ਨਾਲ ਇਹ ਜਕੜ ਜੰਦ ਕਰਤਾ, ਇਹ ਤਾਂ ਫਿਰ ਪੂਰੀ ਪੈਣ ਵਾਲਾ ਹੀ ਲੱਗਦਾ ਮੈਨੂੰ ਕੰਮ ਸਾਰਾ ਹੀ। ਠੰਡੀ ਹਵਾ 'ਚ ਊਂ ਨਾ ਬਿਮਾਰ ਹੋ ਜੇ ਕਿਤੇ, ਉਹੀ ਪੰਗਾ ਪੈ ਜੂ ਕਿਤੇ ਐਵੇਂ। ਜਾ ਕੇ ਕਹਿਣਾ ਉਹਨਾਂ ਨੂੰ ਕਰਾਂ ਇੱਕ ਵਾਰ ਵੀ ਊਂ ਦਿਨ 'ਚ ਬੈਠਣਾ ਤਾਂ ਗੱਲ ਠੀਕ ਹੈ, ਪਰ ਰਾਤ ਨੂੰ ਪੈਣੇ ਵਾਲਾ ਤੁਹਾਡੀ ਗਲਤ ਗੱਲ ਆ। ਉਰੇ ਕੁਛ ਨਹੀਂ ਹੁੰਦਾ, ਇੱਥੇ ਤੇ ਕਿਹੜੇ ਕੋਈ ਚੱਕ ਹੋਣ ਲੱਗਿਆ, ਇੱਥੇ ਸੀਮਿੰਟ ਹੈ ਜੀ, ਹੋਰ ਕੁਛ ਨਹੀਂ ਹੈਗਾ। ਚਲੋ ਮਿਲਦੇ ਹਾਂ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ ਬਖਸ਼ੇ ਜੀ ਤਰੱਕੀਆਂ ਜੀ।